ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ oneindiapunjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਕੱਲ ਦਲ ਖਾਲਸਾ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਇੱਕ ਅਰਦਾਸ ਬੇਨਤੀ ਕੀਤੀ ਜਾਣੀ ਹੈ ਔਰ ਇਹ ਅਰਦਾਸ ਬੇਨਤੀ ਜਿਹੜੀ ਹੈ ਇਹ ਖਾਲਿਸਤਾਨ ਨੂੰ ਲੈ ਕੇ ਆ। ਮੈਂ ਚਾਹੁੰਦਾ ਇਹਦੇ ਬਾਰੇ ਤੁਸੀਂ ਜਰਾ ਖੁੱਲ੍ਹ ਕੇ ਦੱਸੋ ਵੀ ਕੱਲ ਨੂੰ ਦਲ ਖਾਲਸਾ ਵੱਲੋਂ ਅਕਾਲ ਤਖਤ ਸਾਹਿਬ ਦੇ ਉੱਤੇ ਇਹ ਅਰਦਾਸ ਬੇਨਤੀ ਕਿਉਂ ਕੀਤੀ ਜਾਣੀ ਹੈ ਤੇ ਇਸ ਪੂਰੇ ਮਾਮਲੇ ਦਾ ਸੰਦਰਭ ਕੀ ਹੈ? ਜੀ ਭੱਟੀ ਸਾਹਿਬ।
ਦਲ ਖਾਲਸਾ ਦੇ ਆਗੂ ਜਿਹੜੇ ਕੰਵਰਪਾਲ ਸਿੰਘ ਬਿੱਟੂ
ਜੀ,
ਇਹ ਜਦੋਂ ਹਵਾਈ ਜਹਾਜ਼ ਅਗਵਾ ਸੀ ਉਸ ਟਾਈਮ ਤੇ ਪਾਕਿਸਤਾਨ ਚਲੇ ਗਏ ਸੀ
ਜੀ,
ਤੇ ਪਾਕਿਸਤਾਨ ਜਾ ਕੇ ਇਹਨਾਂ ਉੱਥੋਂ ਦੀ ਸਿਟੀਜ਼ਨਸ਼ਿਪ ਲੈ ਕੇ ਤੇ ਉੱਥੋਂ ਦਾ ਆਪਣਾ ਬਕਾਇਦਾ ਤੌਰ ਤੇ ਪਾਸਪੋਰਟ ਵੀ ਬਣਾ ਲਿਆ ਸੀ। ਪਾਸਪੋਰਟ ਬਣਾਉਣ ਤੋਂ ਬਾਅਦ ਇਹ ਉੱਥੋਂ ਥਾਈਲੈਂਡ ਗਏ ਕਿ ਕਿਸੇ ਹੋਰ ਕੰਟਰੀ ਗਏ ਤੇ ਇਹਨਾਂ ਨੂੰ ਇਹ ਪਤਾ ਨਹੀਂ ਸੀ ਵੀ ਕੀ ਭਾਣਾ ਵਰਤੂਗਾ। ਉੱਥੇ ਸਾਡੀ ਜਿਹੜੀ ਐਮਬੈਸੀ ਸੀ, ਸਾਡੇ ਜਿਹੜੇ ਏਜੰਸੀ ਵਾਲੇ ਸੀ, ਉਹਨਾਂ ਕਿਹਾ ਜੀ ਬੰਦਾ ਸਾਡਾ, ਸਾਨੂੰ ਬੰਦਾ ਦੇ ਦਿਓ। ਕਹਿੰਦੇ ਬਿਲਕੁਲ ਨਹੀਂ, ਇਹ ਤੇ ਭਾਈ ਇਹਦੇ ਕੋਲ ਪਾਸਪੋਰਟ ਹੈਗਾ ਪਾਕਿਸਤਾਨ ਦੇ ਸਿਟੀਜ਼ਨ, ਤੁਹਾਨੂੰ ਬੰਦਾ ਅਸੀਂ ਕਿਵੇਂ ਦੇ ਦਈਏ ਅਸੀਂ? ਮਤਲਬ ਉਦੋਂ ਵੀ ਇਹ ਖਾਲਿਸਤਾਨੀ ਮੂਵਮੈਂਟ ਸ਼ਾਮਲ ਸਨ। ਹੋਇਆ ਕੀ ਵੀ ਜਦੋਂ ਇਹ ਵਾਪਸ ਉੱਥੋਂ ਪਾਕਿਸਤਾਨ ਜਾਣ ਲੱਗੇ, ਉਹ ਦੇਸ਼ ਨੇ ਕਹਿਤਾ ਭਾਈ ਤੂੰ ਪਾਕਿਸਤਾਨ ਚੱਲ ਜਾ, ਸਾਡੇ ਤੇ ਦਬਾਅ ਬਹੁਤ ਪਾਇਆ ਜਾ ਰਿਹਾ। ਇਹ ਜਦੋਂ ਪਾਕਿਸਤਾਨ ਗਏ ਤੇ ਵਾਪਸੀ ਇਹਨਾਂ ਦੀ ਹੋਈ, ਇਹਨਾਂ ਨੇ ਉੱਥੋਂ ਦੇ ਇਹ ਜਿਹੜੇ ਸੀ ਅਧਿਕਾਰੀ ਮਨਾ ਲਿਆ ਇਹਨੂੰ ਵੀ ਵਾਇਆ ਨੇਪਾਲ ਭੇਜ ਦਿਓ। ਉਹਨਾਂ ਨੇ ਫਿਰ ਉਹਨਾਂ ਮਨਾ ਲਿਆ, ਜੇ ਉਹ ਇੱਧਰ ਨਾ ਆਉਂਦੇ ਜਾਂ ਇਹ ਨਾ ਮੰਨਦੇ, ਉਹਨੂੰ ਸ਼ਾਇਦ ਪਤਾ ਹੀ ਨਹੀਂ ਸੀ ਵਾਇਆ ਨੇਪਾਲ ਭੇਜਿਆ ਸੀ ਮੈਨੂੰ। ਜਦੋਂ ਨੇਪਾਲ ਆ ਕੇ ਜਹਾਜ਼ ਉਤਰਿਆ ਤੇ ਨੇਪਾਲ ਨਾਲ ਸਾਡੇ ਚੰਗੇ ਸੰਬੰਧ ਸੀ, ਉੱਥੇ ਕਾਂਗਰਸ ਦੀ ਸਰਕਾਰ ਸੀ, ਇੱਥੇ ਵੀ ਕਾਂਗਰਸ ਸੀ, ਉਹਨਾਂ ਫਿਰ ਪਾ ਲਿਆ ਪੰਗਾ, ਆਓ ਜੀ ਥੱਲੇ ਤੁਰ ਜਾਈ ਤੋਂ। ਇਹਨੇ ਫਿਰ ਸੋਚਿਆ ਹੁਣ ਕੰਮ ਤੇ ਵਿਗੜ ਗਿਆ ਹੀ ਹੈ। ਇਹਨੂੰ ਫਿਰ ਇੱਥੇ ਲਿਆਂਦਾ ਗਿਆ, ਕਾਫੀ ਦੇਰ ਜੇਲ੍ਹ 'ਚ ਰਿਹਾ, ਕਈ ਪ੍ਰਕਾਰ ਦੇ ਇੰਟਰੋਗੇਸ਼ਨ ਹੋਈ, ਬੜਾ ਕੁਛ ਹੋਇਆ। ਉਸ ਤੋਂ ਬਾਅਦ ਵੀ ਕਈ ਵਾਰੀ ਇਹਦੀ ਫੜਫੜਾਈ ਹੋਈ ਹੈ। ਲੇਕਿਨ ਇਹ ਅੱਜ ਵੀ ਕਹਿੰਦੇ ਆ ਵੀ ਅਸੀਂ ਖਾਲਿਸਤਾਨ ਦੇ ਨੰਬਰਦਾਰ ਹਾਂ, ਅਸੀਂ ਖਾਲਿਸਤਾਨ ਬਣਾ ਕੇ ਰਹਿਣਾ। ਲੇਕਿਨ ਹੁਣ ਹਥਿਆਰਬੰਦ ਨਹੀਂ, ਹੁਣ ਕਹਿੰਦੇ ਅਸੀਂ ਸ਼ਾਂਤਮਈ ਤਰੀਕੇ ਨਾਲ ਖਾਲਿਸਤਾਨ ਦੀ ਡਿਮਾਂਡ ਕਰਦੇ ਹਾਂ। ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਇਹਨਾਂ ਦੇ ਵਿੱਚ ਇੱਕ ਰੇਸ ਲੱਗੀ, ਉਹ ਕਹਿੰਦੇ ਵੱਡੇ ਖਾਲਿਸਤਾਨੀ ਅਸੀਂ ਹਾਂ ਤੇ ਵੱਡੇ ਖਾਲਿਸਤਾਨੀ ਅਸੀਂ ਹਾਂ।
ਕੱਲ 29 ਤਰੀਕ ਨੂੰ ਅਰਦਾਸ ਦਾ ਤੇ ਦਲ ਖਾਲਸਾ ਦੇ ਆਗੂ ਇੱਕ ਅਰਦਾਸ ਕਰਨਗੇ ਉੱਥੇ ਖਾਲਿਸਤਾਨ ਦੀ ਜਿਹੜੀ ਉਹ ਬੁਨਿਆਦ ਲਈ, ਖਾਲਿਸਤਾਨ ਦੀ ਜਿਹੜੀ ਚੜ੍ਹਦੀ ਕਲਾ ਲਈ ਉਹ ਅਰਦਾਸ ਕਰਨਗੇ। ਠੀਕ ਆ, ਅਰਦਾਸ ਵੀ ਸਾਡੇ ਧਰਮ ਦੇ ਵਿੱਚ ਬੜੀ ਉੱਚੀ ਤੇ ਸੁੱਚੀ ਹੁੰਦੀ ਹੈ, ਜਿਹਦੇ ਉੱਤੇ ਜਿੱਥੇ ਜਿਸ ਅੱਗੇ ਜ਼ੋਰ ਨਾ ਚੱਲੇ ਕੋਈ ਤੇ ਸਾਜੇ ਖਲੇ ਕੀ ਅਰਦਾਸ। ਤੇ ਤੁਹਾਨੂੰ ਮੈਂ ਦੱਸ ਦਿਆਂ ਵੀ 29 ਅਪ੍ਰੈਲ 1986 ਨੂੰ ਜਦੋਂ ਇੱਕ ਪੰਥਕ ਕਮੇਟੀ ਬਣੀ ਸੀ ਤੇ ਉਹਨਾਂ ਅਕਾਲ ਤਖਤ ਤੋਂ ਖਾਲਿਸਤਾਨ ਦਾ ਐਲਾਨ ਕਰ ਦਿੱਤਾ ਸੀ। ਉਸ ਟਾਈਮ ਤੇ ਪਾਕਿਸਤਾਨੀ ਏਜੰਸੀਆਂ ਜਿਹੜੀਆਂ ਬੜੀਆਂ ਭੜਕੀਆਂ ਸੀਗੀਆਂ। ਬਾਬਾ ਗੁਰਦਿਆਲ ਸਿੰਘ ਜਿਹਨੂੰ ਬਾਪੂ ਡਾਂਗ ਵਾਲਾ ਕਹਿੰਦੇ ਹੁੰਦੇ, ਉਹ ਪਾਕਿਸਤਾਨ ਦੇ ਵਿੱਚ ਸੀਗੇ। ਤੇ ਏਜੰਸੀਆਂ ਵਾਲੇ ਨੇ ਉਦੋਂ ਇਹ ਗੱਲ ਕਹੀ ਸੀ ਉਹਨੂੰ ਬਾਪੂ ਗੁਰਦਿਆਲ ਸਿੰਘ ਨੂੰ ਵੀ ਉਹ ਸਿੱਖੋ, ਤੁਸੀਂ ਜੁੱਤੀਆਂ ਖਾਣ ਦਾ ਕੀ ਠੇਕਾ ਲੈ ਲਿਆ, ਹੁਣ ਖਾਓ ਛਿੱਤਰ, ਤੁਹਾਨੂੰ ਕਿਹਨੇ ਕਿਹਾ ਸੀ ਖਾਲਿਸਤਾਨ ਦਾ ਐਲਾਨ ਕਰੋ ਤੁਸੀਂ? ਲੇਕਿਨ ਜੋ ਮੇਰੀ ਸੂਚਨਾ ਦੇ ਮੁਤਾਬਕ ਜੋ ਮੈਂ ਕਿਤਾਬਾਂ 'ਚ ਪੜ੍ਹਿਆ, ਲੇਕਿਨ ਇੱਕ ਵਿਅਕਤੀ ਮੈਨੂੰ ਫੋਨ ਆਇਆ ਸੀ ਉਹਨਾਂ 'ਚੋਂ, ਕਹਿੰਦਾ ਨਹੀਂ ਜੀ ਅਸੀਂ ਉੱਥੇ ਬੈਠੇ ਸੀਗੇ, ਉਹ ਕਹਿੰਦੇ ਵੀ ਉਹ ਸਰਕਾਰੀ ਸਾਜ਼ਿਸ਼ ਸੀਗੀ। ਜਦੋਂ ਉਹ ਅਨਾਉਂਸਮੈਂਟ ਹੋਈ ਮੁੜ ਕੇ ਉਹ ਬੰਦੇ ਚਲੇ ਗਏ ਤੇ ਬਾਅਦ 'ਚ ਉੱਥੇ ਪੁਲਿਸ ਆਉਂਦੀ ਹੈ। ਜਦੋਂ ਉਹ ਅਨਾਉਂਸ ਕਰਦੇ ਆ, ਸਭ ਕੁਝ ਕਰਦੇ, ਤਾਂ ਪੁਲਿਸ ਨਹੀਂ ਆਉਂਦੀ, ਬਾਅਦ 'ਚ ਪੁਲਿਸ ਆਉਂਦੀ ਹੈ ਉੱਥੇ। ਹੁਣ ਇਹ ਜਿਹੜੀ ਉਦੋਂ ਖਾਲਿਸਤਾਨ ਕੀਤਾ ਸੀ, ਫਿਰ ਜਦੋਂ ਉਹ ਗੁਰਦਿਆਲ ਸਿੰਘ ਨੂੰ ਉਹਨਾਂ ਭੇਜਿਆ ਉੱਥੋਂ ਇੱਥੇ ਭੇਜਿਆ ਤੇ ਜਿਹੜੇ ਇੱਥੇ ਬੈਠੇ ਸੀ ਖਾਲਿਸਤਾਨ ਦੇ ਲੰਬੜਦਾਰ, ਉਹ ਉਹਦੀ ਗੱਲ ਸੁਣਨ ਲਈ ਤਿਆਰ ਨਹੀਂ ਸੀ, ਜਿਹਦਾ ਮਤਲਬ ਸੀ ਇਹ ਕੋਈ ਇਹਦੇ ਪਿੱਛੇ ਕੋਈ ਸਰਕਾਰੀ ਸਾਜ਼ਿਸ਼ ਹੋ ਸਕਦੀ ਹੈ। ਚਲੋ ਖਾਲਿਸਤਾਨ ਦੀ ਡਿਮਾਂਡ ਤੇ ਉਸੇ ਤੇ ਰੱਖੀ, ਬੁਨਿਆਦ ਉਸੇ ਤੇ ਰੱਖੀ ਗਈ ਸੀ। ਜਿੱਦਣ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਕਹਿ ਦਿੱਤਾ ਸੀ ਵੀ ਜੇ ਇੰਦਰਾ ਗਾਂਧੀ ਨੇ ਜਾਂ ਕਿਸੇ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਤਾਂ ਉਸ ਦਿਨ ਖਾਲਿਸਤਾਨ ਦੀ ਬੁਨਿਆਦ ਰੱਖੀ ਜਾਏਗੀ। ਜੇਠ ਮਲਾਨੀ ਜਦੋਂ ਆਇਆ ਸੀ ਆਖਰੀ ਇੰਟਰਵਿਊ ਲੈਣ ਸੰਤ ਭਿੰਡਰਾਂ ਨੂੰ, ਉਹਨੂੰ ਵੀ ਕਹਿ ਦਿੱਤਾ ਸੀਗਾ ਵੀ ਅਸੀਂ ਤੁਹਾਡੇ ਨਾਲ ਰਹਿਣਾ ਚਾਹੁੰਦੇ ਹਾਂ, ਨਾਲ ਰਹਿ ਕੇ ਅਸੀਂ ਇੱਕ ਅਣਖ ਵਾਲਾ ਇੱਕ ਆਪਣਾ ਜੀਣਾ ਆਜ਼ਾਦ ਜ਼ਿੰਦਗੀ ਜੀਵਨ ਜੀਣਾ ਚਾਹੁੰਦੇ ਹਾਂ। ਅਸੀਂ ਤੇ ਮਿਹਨਤੀ ਲੋਕ ਹਾਂ, ਅਸੀਂ ਤੇ ਪੂਰੇ ਦੇਸ਼ ਦਾ ਜਿਹੜਾ ਉਹ ਢਿੱਡ ਭਰਦੇ ਹਾਂ ਅਨਾਜ ਨਾਲ, ਅਸੀਂ ਗੱਦਾਰ ਕਿਵੇਂ ਹੋ ਸਕਦੇ ਹਾਂ? ਲੇਕਿਨ ਉਹਨਾਂ ਨੇ ਵੀ ਕਿਹਾ ਸੀ ਵੀ ਜੇ ਕਿਤੇ ਇੰਦਰਾ ਗਾਂਧੀ ਜਾਂ ਤੁਹਾਡੀ ਸਰਕਾਰ ਨੇ ਇਹ ਗਲਤੀ ਕਰ ਲਈ ਅਕਾਲ ਤਖਤ ਤੇ ਹਮਲਾ ਕਰਨੀ, ਤੇ ਉਸੇ ਦਿਨ ਸਮਝ ਲਓ ਵੀ ਖਾਲਿਸਤਾਨ ਦੀ ਬੁਨਿਆਦ ਨਹੀਂ ਰੱਖੀ ਜਾਵੇਗੀ। ਇੱਕ ਪੱਤਰਕਾਰ ਨੇ ਕਿਤਾਬ ਵੀ ਲਿਖੀ ਹੈ, ਨਹੀਂ ਰੱਖੀ ਗਈ। ਖੈਰ ਉਹਦੇ ਵਿੱਚ ਕਈ ਗੱਲਾਂ ਆਪਣੇ ਕੋਲੋਂ ਹੀ ਪਾਈਆਂ ਨੇ।
ਹੁਣ ਉਹ ਜਿਹੜੀ ਖਾਲਿਸਤਾਨ ਦੀ ਨੀਂਹ ਰੱਖੀ ਗਈ ਸੀਗੀ, ਉਦੋਂ ਬਾਅਦ ਫਿਰ ਸਾਕਾ ਨੀਲਾ ਤਾਰਾ ਹੋ ਜਾਂਦਾ ਤੇ ਕੁਛ ਦੇਰ ਤੇ ਚੁੱਪ ਰਹਿੰਦੀ ਹੈ, ਤੇ ਲੇਕਿਨ ਉਸ ਤੋਂ ਬਾਅਦ ਸਾਡਾ ਇੱਕ ਬੜਾ ਵੱਡਾ ਅਧਿਕਾਰੀ ਹੈ ਨੈਸ਼ਨਲ ਲੈਵਲ ਅੱਜ ਕੱਲ੍ਹ, ਉਹ ਇੱਥੇ ਕਹਿੰਦਾ ਹੁੰਦਾ ਸੀ ਵੀ ਮੈਂ ਪਾਕਿਸਤਾਨ ਦੀ ਕਰਨਲ ਹਾਂ ਤੇ ਮੈਂ ਉੱਥੋਂ ਆਇਆ ਵਾਂ, ਤੁਹਾਡੀ ਮਦਦ ਵਾਸਤੇ ਆਇਆ ਵਾਂ।
ਜੀ।
ਕਦੀ ਉਹ ਰਿਕਸ਼ਾ ਲੈ ਕੇ ਆ ਜਾਂਦਾ, ਕਦੀ ਸਾਈਕਲ ਲੈ ਕੇ ਆ ਜਾਂਦਾ, ਇਹੋ ਜਿਹੀ ਚੀਜ਼ਾਂ ਲੈ ਕੇ ਆਉਂਦਾ ਹੁੰਦਾ ਸੀ। ਸ਼ੋਅ ਕੁਝ ਹੋਰ ਕਰਦਾ ਤੇ ਹੈ ਕੁਝ ਹੋਰ ਸੀਗਾ। ਤੇ ਜਿਹੜੇ ਉਹ ਬੰਦੇ ਅੰਦਰ ਬੈਠੇ ਸੀ ਉਹ ਸਿਰਫ ਇਸ ਕਰਕੇ ਸੀ ਵੀ ਜਿਹੜਾ ਸਾਕਾ ਨੀਲਾ ਤੇਰਾ ਤਾਰਾ ਕੀਤਾ ਗਿਆ ਸੀ ਉਹਨੂੰ ਜਸਟੀਫਾਈ ਕਰਨ ਵਾਸਤੇ। ਉਦੋਂ ਬਾਅਦ ਖਾਲਿਸਤਾਨ ਦੀ ਮੂਵਮੈਂਟ ਨੂੰ ਲੈ ਕੇ ਦੋ ਆਪਰੇਸ਼ਨ ਦਰਬਾਰ ਸਾਹਿਬ ਤੇ ਹੁੰਦੇ ਨੇ। ਇੱਕ ਤੇ ਬਰਨਾਲਾ ਦੀ ਸਰਕਾਰ ਵੇਲੇ ਹੁੰਦਾ, ਜਦੋਂ ਫਿਰ ਇਹ ਦੋ ਧੜੇ ਹੋ ਜਾਂਦੇ ਆ, ਟੌਹੜਾ ਤੇ ਬਾਦਲ ਆਪਣੇ ਐਮਐਲਏ ਕੇ ਪਾਸੇ ਹੋ ਜਾਂਦੇ ਆ ਤੇ ਬਾਦਲ ਸਰਕਾਰ, ਬਰਨਾਲਾ ਸਰਕਾਰ ਘੱਟ ਗਿਣਤੀ ਰਹਿੰਦੀ ਆ। ਤੇ ਫਿਰ ਸਾਲ ਡੇਢ ਸਾਲ ਜਿਹੜੀ ਕਾਂਗਰਸ ਉਹਨੂੰ ਆਪਣਾ ਜਿਹੜੀ ਸੀ ਉਹ ਪੌੜੀਆਂ ਤੇ ਖੜੀ ਕਰਕੇ ਤੇ ਫਿਰ ਚਲਾਉਂਦੀ ਸਰਕਾਰ, ਉਹ ਮੁੜ ਕੇ ਸਰਕਾਰ ਟੁੱਟ ਜਾਂਦੀ ਹੈ। ਲੇਕਿਨ ਉਸ ਤੋਂ ਬਾਅਦ ਇੱਕ ਆਪਰੇਸ਼ਨ ਹੁੰਦਾ ਜੋ ਗਵਰਨੀ ਰਾਜ ਸੀਗਾ 1988 ਦੇ ਵਿੱਚ। ਉਸ ਆਪਰੇਸ਼ਨ ਜਿਸ ਤਰੀਕੇ ਨਾਲ ਉਹ ਬਹਾਦਰ ਜਰਨੈਲ ਜਿਹੜੇ ਸੀ ਅੰਦਰੋਂ ਬਾਹਾਂ ਖੜੀਆਂ ਕਰਕੇ ਆਏ ਸੀ, ਉਹ ਵੀ ਸਾਰਿਆਂ ਨੇ ਵੇਖਿਆ। ਜਿੰਨਾ ਉਹਨਾਂ ਗੰਦ ਸਾਡੇ ਕੜਾਹ ਵਾਲੇ ਪ੍ਰਸ਼ਾਦ ਵਾਲੇ ਬਰਤਨਾਂ 'ਚ ਪਾਇਆ ਸੀ ਦਰਬਾਰ ਸਾਹਿਬ ਦੇ ਅੰਦਰ, ਉਹ ਵੀ ਸਾਰਿਆਂ ਨੇ ਵੇਖਿਆ। ਕਿਹਨੂੰ ਕਿਸ ਗੱਲ ਦਾ ਨਹੀਂ ਪਤਾ। ਇਸ ਕਰਕੇ ਖਾਲਿਸਤਾਨ ਦੀ ਮੰਗ ਨੂੰ ਲੈ ਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਪਹਿਲੇ ਦਿਨ ਤੋਂ ਹੀ ਆਂਹਦੇ ਵੀ ਖਾਲਿਸਤਾਨ ਸਾਡੀ ਮੰਗ ਹੈਗੀ ਹੈ। ਹੁਣ ਖਾਲਿਸਤਾਨ ਚਾਹੀਦਾ ਕਿੱਥੇ ਹੈ, ਇਹਦਾ ਨਕਸ਼ਾ ਦੱਸ ਦਿਓ ਵੀ ਨਕਸ਼ਾ ਕਿਹੜਾ ਹੋਣਾ ਚਾਹੀਦਾ। ਕੀ ਮਹਾਰਾਜਾ ਰਣਜੀਤ ਸਿੰਘ ਵਾਲਾ ਨਕਸ਼ਾ ਹੋਣਾ, ਰਾਜਾ ਵਾਲਾ ਨਕਸ਼ਾ ਹੋਏਗਾ, ਜਾਂ ਕਿ ਉਦੋਂ ਪਹਿਲਾਂ ਦਾ ਹੋਏਗਾ ਜਾਂ ਉਦੋਂ ਬਾਅਦ ਦਾ ਹੋਏਗਾ। ਇਸ ਕਰਕੇ ਕੱਲ੍ਹ ਨੂੰ ਉਸੇ ਖਾਲਿਸਤਾਨ ਦੀ ਜਿਹੜੀ ਪ੍ਰਾਪਤੀ ਲਈ ਅਕਾਲ ਤਖਤ ਤੇ ਦਲ ਖਾਲਸਾ ਵੱਲੋਂ ਅਰਦਾਸ ਕੀਤੀ ਜਾਏਗੀ ਵੀ ਜਿਹੜੀ ਗੱਲ ਲਿਖੀ ਗਈ ਸੀ ਨਹੀਂ ਰੱਖੀ ਗਈ, ਉਹਨੂੰ ਲੈ ਕੇ ਅਰਦਾਸ ਕੀਤੀ ਜਾਵੇਗੀ। ਜੀ
ਪੱਟੀ ਸਾਹਿਬ, ਜਦੋਂ ਦੇ ਅਮਰੀਕਾ ਦੇ ਵਿੱਚ ਦੂਜੀ ਵਾਰੀ ਡੋਨਲਡ ਟਰੰਪ ਜਿਹੜੇ ਆ ਰਾਸ਼ਟਰਪਤੀ ਬਣੇ ਆ, ਤੇ ਭਾਰਤ ਨੂੰ ਲੈ ਕੇ ਇਹਨਾਂ ਦੇ ਮਨ ਦੇ ਵਿੱਚ ਥੋੜਾ ਗੁੱਸਾ ਜਾਂ ਕੋਈ ਗਿਲਾ ਹੈਗਾ ਭਾਰਤ ਨਾਲ, ਹੁਣ ਪਹਿਲਾਂ ਵਾਂਗ ਗੱਲ ਨਹੀਂ ਕਰਦੇ। ਹਾਲਾਂਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਹ ਗੱਲ ਕਹਿੰਦੇ ਹੁੰਦੇ ਸੀ ਇਲੈਕਸ਼ਨਾਂ ਦੇ ਵਿੱਚ ਵੀ ਇਹ ਤੇ ਮੇਰਾ ਦੋਸਤ ਆ, ਮੇਰਾ ਬੈਸਟ ਫਰੈਂਡ ਆ, ਪਰ ਜਿਹੜਾ ਅਮਰੀਕਾ ਉਹ ਇਸ ਵਕਤ ਉਦਾਂ ਦਾ ਸਾਥ ਜਾਂ ਉਦਾਂ ਦਾ ਜਿਹੜਾ ਤੌਰ ਤਰੀਕਾ ਦਿਖਾ ਨਹੀਂ ਰਿਹਾ। ਹੁਣ ਟਰੰਪ ਸਾਹਿਬ ਨੇ ਕੀ ਕਿਹਾ ਭਾਰਤ ਪਾਕਿਸਤਾਨ ਨੂੰ ਲੈ ਕੇ ਤੁਸੀਂ ਬਿਹਤਰ ਜਾਣਦੇ ਹੋ, ਪਰ ਇਹਦੇ ਮਾਇਨੇ ਕੀ ਆ? ਕੀ ਜਿਹੜੇ ਟਰੰਪ ਸਾਹਿਬ ਆ ਉਹ ਹੁਣ ਭਾਰਤ ਦੇ ਨਾਲ ਉਹੋ ਜਿਹੀ ਦੋਸਤੀ ਨਹੀਂ ਪੁਗਾਉਣਾ ਚਾਹੁੰਦੇ? ਉਹ ਮਿੱਤਰਤਾ ਛੱਡ ਕੇ ਉਹ ਪਾਕਿਸਤਾਨ ਵਾਲੇ ਪਾਸੇ ਕਿਉਂ ਹੋ ਗਏ? ਜੀ ਪੱਟੀ ਸਾਹਿਬ।
ਜਿੱਥੋਂ ਤੱਕ ਪਾਕਿਸਤਾਨ ਤੇ ਭਾਰਤ ਦੀ ਗੱਲ ਆ, ਜਦੋਂ 35 ਸਿੱਖਾਂ ਦਾ ਕਤਲ ਹੋਇਆ ਸੀ ਤੇ ਬਿਲ ਕਲਿੰਟਨ ਜਦੋਂ ਇੰਡੀਆ ਆਇਆ ਸੀ ਤੇ ਇੰਡੀਆ ਤੋਂ ਬਾਅਦ ਉਹ ਪਾਕਿਸਤਾਨ ਵੀ ਗਿਆ ਸੀ।
ਜੀ।
ਇੰਡੀਆ ਨੇ ਇਤਰਾਜ਼ ਵੀ ਕੀਤਾ ਸੀ ਤੇ ਉਹਨੇ ਵੀ ਕਿਹਾ ਸੀ ਭਾਈ ਮੇਰੇ ਲਈ ਸਭ ਬਰਾਬਰ ਨੇ, ਮੇਰੇ ਲਈ ਪਾਕਿਸਤਾਨ ਵੀ ਉਨਾ ਹੀ ਪਿਆਰਾ ਵਾ ਤੇ ਉਨਾ ਹੀ ਮੇਰੇ ਲਈ ਭਾਰਤ ਪਿਆਰਾ ਵਾ। ਉਸ ਤੋਂ ਬਾਅਦ ਬਰਾਕ ਓਬਾਮਾ ਆਏ, ਠੀਕ ਆ, ਉਹ ਡਾਕਟਰ ਮਨਮੋਹਨ ਸਿੰਘ ਨਾਲ ਉਹਨਾਂ ਦੀ ਬੜੀ ਨੇੜਤਾ ਸੀ। ਜਿਹੜੀਆਂ ਆਰਥਿਕ ਨੀਤੀਆਂ ਅਮਰੀਕਾ ਦੀਆਂ ਉਹਨਾਂ ਦੇ ਵਿੱਚ ਕੁਝ ਰੋਲ ਜਿਹੜਾ ਵਾ ਉਹ ਡਾਕਟਰ ਮਨਮੋਹਨ ਸਿੰਘ ਦਾ ਵੀ ਸੀਗਾ। ਤੇ ਬਰਾਕ ਓਬਾਮਾ ਤੇ ਇੱਥੋਂ ਤੱਕ ਕਹਿੰਦੇ ਹੁੰਦੇ ਸੀ ਵੀ ਜਦੋਂ ਡਾਕਟਰ ਮਨਮੋਹਨ ਸਿੰਘ ਬੋਲਦੇ ਉਹਨਾਂ ਨੂੰ ਦੁਨੀਆ ਸੁਣਦੀ ਹੈ।
ਜੀ।
ਇਹ ਸਿੱਖਾਂ ਵਾਸਤੇ ਤੇ ਭਾਰਤ ਵਾਸਤੇ ਬੜੇ ਵੱਡੇ ਮਾਣ ਦੀ ਗੱਲ ਸੀਗੀ ਵੀ ਸਿੱਖ ਕੋਈ ਛੋਟੀ ਮੋਟੀ ਕੌਮ ਨਹੀਂ, ਉਹਨਾਂ ਕੋਲ ਇਹੋ ਜਿਹੇ ਦਿਮਾਗ ਵੀ ਹੈਗੇ ਨੇ। ਮੈਂ ਥੋੜ੍ਹਾ ਜਿਹਾ ਹਟ ਕੇ ਗੱਲ ਕਰਨ ਲੱਗਾ। ਤੁਹਾਨੂੰ ਪਤਾ ਹੋਏਗਾ ਸਿੱਖਾਂ ਬਾਰੇ ਇਹ ਸੀ ਵੀ ਹਿਸਾਬ ਕਿਤਾਬ 'ਚ ਬੜੇ ਕਮਜ਼ੋਰ ਨੇ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਵੀ ਜੇ ਸਿੱਖਿਆ ਦਾ ਮਹਿਕਮਾ ਦਿੱਤਾ ਸੀ ਤੇ ਉਹ ਫਕੀਰ ਅਜ਼ੀਜ਼ੁੱਦੀਨ ਦਿੱਤਾ ਸੀ, ਤੇ ਵਿੱਤ ਮਹਿਕਮਾ ਜਿਹੜਾ ਸੀ ਉਹ ਬਕਾਇਦਾ ਤੌਰ ਤੇ ਹਿੰਦੂ ਭਾਈਚਾਰੇ ਕੋਲ ਸੀ। ਇਹਦੀਆਂ ਪਾਲਿਸੀ ਤੁਸੀਂ ਬਣਾਉਣਾ, ਹਿਸਾਬ ਕਿਤਾਬ ਤੁਸੀਂ ਰੱਖਣਾ ਉਹਨਾਂ ਨੂੰ। ਤੇ ਜਿਹੜੇ ਸਾਡੀ ਬਾਰਡਰਾਂ ਦੀ ਸੁਰੱਖਿਆ ਸੀਗੀ ਉਹ ਸਾਡੇ ਸਿੱਖ ਜਰਨੈਲਾਂ ਦੇ ਕੋਲੇ ਸੀਗੀ। ਇਸ ਕਰਕੇ ਆਪਾਂ ਜੇ ਹੁਣ ਦੀ ਗੱਲ ਕੀਤੀ ਜਾਵੇ, ਜਿਹੜੀ ਆਪਾਂ ਹੁਣ ਗੱਲ ਕਰ ਰਹੇ ਹਾਂ ਟਰੰਪ ਦੀ, ਤੇ ਟਰੰਪ ਸਾਹਿਬ ਨੇ ਵੀ ਇਹ ਗੱਲ ਕਹਿ ਦਿੱਤੀ ਆ, ਭਾਈ ਤੁਹਾਡੇ ਜਿਹੜੇ ਝਗੜੇ ਆ ਤੁਸੀਂ ਆਪਸ ਵਿੱਚ ਬੈਠ ਕੇ ਨਿਬੇੜੋ। ਲੇਕਿਨ ਪਾਕਿਸਤਾਨ ਨੇ ਕਹਿ ਦਿੱਤਾ ਸੀ ਵੀ ਜੇ ਤੁਸੀਂ ਸਾਡੇ ਤੇ ਕਿਸੇ ਪ੍ਰਕਾਰ ਦਾ ਪਾਣੀ ਰੋਕਣ ਦੀ ਗੱਲ ਕੀਤੀ, ਦਰਿਆ ਬੰਦ ਕਰਨ ਦੀ ਗੱਲ ਕੀਤੀ, ਤੇ ਫਿਰ ਜਿਹੜਾ ਸ਼ਿਮਲਾ ਸਮਝੌਤਾ ਹੋਇਆ ਸੀ ਜਿਹਦੇ ਵਿੱਚ ਹੋਇਆ ਸੀ ਭਵਿੱਖ 'ਚ ਅਸੀਂ ਕੋਈ ਜੰਗ ਨਹੀਂ ਲੜਾਂਗੇ ਤੇ ਕਸ਼ਮੀਰ ਦਾ,
ਪਰ ਪੱਟੀ ਸਾਹਿਬ, ਜਿਹੜਾ ਉਹ ਸ਼ਿਮਲਾ ਸਮਝੌਤਾ ਉਹ ਤੇ ਮੈਨੂੰ ਲੱਗਦਾ ਆਪਾਂ ਰੱਦ ਵੈਸੇ ਕਰ ਹੀ ਚੁੱਕੇ ਆ ਉਸ ਤੋਂ ਬਾਅਦ।
ਚਲੋ ਮੈਂ ਉਹਦੀ ਗੱਲ ਕੀਤੀ ਨਾ ਜੀ ਵੀ ਉਹਨਾਂ ਨੇ ਇਹ ਗੱਲ ਕਹੀ ਸੀ ਉਹਦੇ ਨਾਲ ਅਸੀਂ ਦੁਬਾਰਾ ਜੰਗ ਨਹੀਂ ਲੜਾਂਗੇ।
ਜੀ।
ਅਸੀਂ ਵਾਰ ਸਾਡੀ ਪਾਕਿਸਤਾਨ ਨੂੰ ਹੀ ਬੈਟਲ ਜ਼ਰੂਰ ਹੋਈ ਹੈ, ਵਾਰ ਨਹੀਂ ਹੋਈ। ਵਾਰ ਉਹ ਹੁੰਦੀ ਜਦੋਂ ਚਾਰ ਚੁਫੇਰੇ ਸਾਰੇ ਬਾਰਡਰ ਖੋਲ੍ਹ ਦਿੱਤੇ ਜਾਂਦੇ ਆ। ਬੈਟਲ ਹੁੰਦੀ ਜਿਹੜੀ ਥੋੜ੍ਹੀ ਜਗ੍ਹਾ ਤੇ ਲੜੀ ਜਾਂਦੀ ਹੈ। ਕਾਰਗਲ ਦੀ ਲੜਾਈ ਸਾਡੀ ਹੋਈ ਹੈ, ਉਹ ਬੈਟਲ ਟਾਈਪ ਸੀਗੀ, ਵਾਰ ਟਾਈਪ ਨਹੀਂ ਸੀਗੀ। ਹੁਣ ਜਦੋਂ ਉਹਨਾਂ ਨੇ ਕਹਿਤਾ ਨਹੀਂ ਲੜੋਗੇ ਤੇ ਵਾਕਿਆ ਉਸ ਤੋਂ ਬਾਅਦ ਸਾਡੀ ਲੜਾਈ ਕੋਈ ਹੋਈ ਵੀ ਨਹੀਂ ਉਸ ਲੈਵਲ ਦੀ, ਨਾ 71 ਵਾਲੀ ਤੇ ਨਾ 62 ਵਾਲੀ ਤੇ ਨਾ 65 ਵਾਲੀ। ਹੁਣ ਜਦੋਂ ਇਹਨਾਂ ਨੇ ਇੰਨੀ ਗੱਲ ਕਹਿ ਦਿੱਤੀ, ਕਿਉਂ ਕਲਿੰਟਨ ਨੇ ਵੀ ਕਹਿਤਾ ਸੀ ਮੇਰੇ ਲਈ ਬਰਾਬਰ ਨੇ। ਟਰੰਪ ਜਿਹੜਾ ਬਰਾਕ ਓਬਾਮਾ ਸੀ ਉਹ ਕਹਿੰਦਾ ਠੀਕ ਆ, ਮੇਰੇ ਭਾਰਤ ਨਾਲ ਬਹੁਤ ਸੁਖਾਵੇਂ ਸੰਬੰਧ, ਲੇਕਿਨ ਅਸੀਂ ਤੇ ਦੁਨੀਆ ਤੇ ਰਾਜ ਕਰਨ ਵਾਲੇ ਬੰਦੇ ਆ, ਸਾਡੇ ਲਈ ਸਭ ਬਰਾਬਰ ਨੇ।
ਹੁਣ ਟਰੰਪ ਨੇ ਜਦੋਂ ਵੇਖਿਆ ਵੀ ਹਾਲਾਤ ਵਿਗੜਦੇ ਨੇ ਤੇ ਪਾਕਿਸਤਾਨ ਤੇ ਅਟੈਕ ਹੋ ਸਕਦਾ, ਤੇ ਪਾਕਿਸਤਾਨ ਜੇ ਰਿਐਕਟ ਕੀਤਾ ਪਾਕਿਸਤਾਨ ਨੇ ਤੇ ਬਹੁਤ ਨੁਕਸਾਨ ਹੋਊਗਾ। ਉਹਨਾਂ ਨੇ ਦੋਵਾਂ ਨੂੰ ਜਿਹੜੀ ਸੀ ਥੋੜ੍ਹੀ ਜਿਹੀ ਘੁਰਕੀ ਵੱਟੀ ਆ ਵੀ ਭਾਈ ਦੋਵੇਂ ਬੈਠ ਕੇ ਆਪਣੀ ਗੱਲ ਦਾ ਸਮਝੌਤਾ ਕਰ ਲਓ, ਆਪਣੇ ਬੈਠ ਕੇ ਆਪਣੇ ਜਿਹੜੇ ਮਸਲੇ ਨੇ ਬੈਠ ਕੇ ਹੱਲ ਕਰੋ। ਤੁਹਾਨੂੰ ਪਤਾ ਪਾਕਿਸਤਾਨ ਨੇ ਗੱਲ ਕਹਿ ਦਿੱਤੀ ਸੀ ਵੀ ਜੇ ਕਿਤੇ ਸਾਡਾ ਪਾਣੀ ਬੰਦ ਕਰਨ ਦੀ ਕੋਸ਼ਿਸ਼ ਕੀਤੀ ਤੇ ਫਿਰ ਅਸੀਂ ਸ਼ਿਮਲਾ ਸਮਝੌਤਾ ਰੱਦ ਕਰ ਦਿਆਂਗੇ ਤੇ ਕਸ਼ਮੀਰ ਦਾ ਮਸਲਾ ਫਿਰ ਅਸੀਂ ਬਾਹਰਲੀਆਂ ਕੰਟਰੀਜ਼ ਨੂੰ ਪਾ ਕੇ ਹੱਲ ਕਰਾਂਗੇ, ਉਹ ਸਾਡੇ ਲਈ ਘਾਟੇ ਵੱਡਾ ਸੌਦਾ ਹੋਊਗਾ। ਹੁਣ ਉਹਦੇ ਵਿੱਚ ਕਰਕੇ ਟਰੰਪ ਨੇ ਜਦੋਂ ਇੰਨੀ ਗੱਲ ਕਹਿ ਦਿੱਤੀ ਆ, ਤੁਹਾਨੂੰ ਪਤਾ ਵਾ ਅੱਜ 7 ਦਿਨ ਬੀਤ ਗਿਆ, ਇਹਦੇ ਉੱਤੇ ਇਹੋ ਜਿਹਾ ਕੋਈ ਬਿਆਨ ਪ੍ਰਧਾਨ ਮੰਤਰੀ ਨਹੀਂ ਆਇਆ ਜਿਹੜਾ ਬਹੁਤ ਸਖਤ ਹੋਵੇ। ਲੇਕਿਨ ਸਾਡੇ ਜਿਹੜੇ ਗੋਦੀ ਮੀਡੀਆ ਤੇ ਮੋਦੀ ਮੀਡੀਆ ਵਾ, ਇਹ ਗਿਰਝਾਂ ਵਾਂਗੂ ਉਹਨਾਂ ਲਾਸ਼ਾਂ ਦੇ ਉੱਤੇ ਹਮਲੇ ਕਰ ਰਹੇ ਨੇ ਜਿਹੜੇ ਗਲਤ ਨੇ। ਭਾਈ ਜੇ ਕੁਝ ਕਰਨਾ ਵੀ ਹੋਵੇ ਤੇ ਇਹ ਗੁੱਡੇ ਗੁੱਡੀ ਦਾ ਖੇਡ ਨਹੀਂ, ਇਹਦੇ ਵਾਸਤੇ ਕਿਸੇ ਪ੍ਰਕਾਰ ਦੀ ਤਿਆਰੀ ਚਾਹੀਦੀ ਹੈ। ਤੇ ਤੁਹਾਨੂੰ ਪਤਾ ਵੀ ਹੋਵੇਗਾ ਜਦੋਂ ਸਰਜੀਕਲ ਸਟ੍ਰਾਈਕ ਅਸੀਂ ਸਟ੍ਰਾਈਕ 2019 ਚ ਕੀਤੀ ਸੀ, ਸਾਡੇ ਬੰਦੇ ਕਹਿੰਦੇ, ਸਾਡੇ ਇੰਡੀਆ ਕਹਿੰਦਾ ਸੀ ਉਹਨਾਂ ਦੇ ਅਸੀਂ ਕੈਂਪ ਤਬਾਹ ਕਰ ਦਿੱਤੇ, ਲੇਕਿਨ ਪਾਕਿਸਤਾਨ ਵਾਲੇ ਪਾਸਿਆਂ ਨੇ ਉਹਨਾਂ ਵਿਖਾਈਆਂ ਫੋਟੋਆਂ, ਕਹਿੰਦੇ ਇੱਥੇ ਤਾਂ ਹੈ ਹੀ ਕੁਛ ਨਹੀਂ, ਆਹ ਜੰਗਲ 'ਚ ਜ਼ਰੂਰ ਬੰਬ ਸੁੱਟ ਕੇ ਗਏ ਨੇ। ਤੇ ਸਾਡਾ ਇੱਕ ਜਹਾਜ਼ ਵੀ ਡੇਗ ਲਿਆ ਸੀ ਉਹਨਾਂ ਨੇ ਬੜੀ ਫੁਰਤੀ ਨਾਲ। ਇਸ ਕਰਕੇ ਇਸ ਵਾਰੀ ਜਿਹੜੀ ਹੈ ਨਾ ਉਹੋ ਜਿਹੀ ਜਿਹੜੀ ਤਿਆਰੀ ਕਰਕੇ ਜਿਹੜੀ ਇਹੋ ਜਿਹੀ ਕਾਹਲੀ 'ਚ ਕੋਈ ਕਦਮ ਨਹੀਂ ਚੁੱਕਿਆ ਜਾਣਾ। ਤੇ ਨਾਲੇ ਜਦੋਂ ਮੈਂ ਕੱਲ੍ਹ ਵੀ ਗੱਲ ਕੀਤੀ ਸੀ ਵੀ ਜਿਸ ਤਰੀਕੇ ਨਾਲ ਚਾਈਨਾ ਉੱਥੇ ਖਾਣਾ ਪੁੱਟ ਰਿਹਾ ਵਾ ਮਕਬੂਜਾ ਕਸ਼ਮੀਰ ਦੇ ਵਿੱਚ, ਉਹਨਾਂ ਨੂੰ ਉੱਥੋਂ ਬੜਾ ਕੁਝ ਮਿਲਿਆ ਤੇ ਮੈਨੂੰ ਲੱਗਦਾ ਵੀ ਜਿੰਨਾ ਕੁ ਮਿਲਿਆ ਜੇ ਕਿਤੇ ਉਹਨੂੰ ਮੁਆਵਜ਼ਾ ਮਿਲ ਗਿਆ ਨਾ ਤੇ ਪਾਕਿਸਤਾਨ ਫਿਰ ਆਪਣੇ ਪੈਰਾਂ ਸਿਰ ਖੜਾ ਹੋ ਜਾਊਗਾ। ਜੇ
ਪਰ ਭੱਟੀ ਸਾਹਿਬ, ਇੱਕ ਗੱਲ ਹੋਰ ਦੱਸਿਓ, ਪੰਜਾਬ ਦੇ ਕਈ ਪਿੰਡਾਂ ਦੇ ਵਿੱਚ, ਖਾਸ ਤੌਰ ਤੇ ਆਪਣੇ ਜ਼ਿਲ੍ਹਾ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਉੱਥੋਂ ਦੇ ਕਈ ਪਿੰਡਾਂ ਦੇ ਵਿੱਚ ਤਾਂ ਅਨਾਉਂਸਮੈਂਟ ਵੀ ਹੋ ਰਹੀ ਆ ਵੀ ਥਾਂ ਵਿਹਲੀ ਕਰ ਦਿਓ। ਭਾਰਤ ਕਿਸੇ ਮਤਲਬ ਏਦਾਂ ਵੀ ਲੱਗਦਾ ਵੀ ਜੰਗ ਦੀ ਤਿਆਰੀ ਕਰ ਰਿਹਾ?
ਨਹੀਂ, ਜੰਗ ਨਹੀਂ ਲੱਗੇਗੀ ਬੇਟਾ, ਜੰਗ ਨਹੀਂ ਲੱਗੇਗੀ। ਜੰਗ ਲੜਨ ਦੀ ਸਥਿਤੀ 'ਚ ਦੋਵੇਂ ਦੇਸ਼ ਇਸ ਵੇਲੇ ਨਹੀਂ ਹੈਗੇ। ਜੇ ਜੰਗ ਲੱਗ ਗਈ ਤੇ ਫਿਰ ਆਰ ਪਾਰ ਦੀ ਜੰਗ ਹੋਏਗੀ, ਫਿਰ ਜਾਂ ਇੱਧਰ ਜਾਂ ਉੱਧਰ, ਫਿਰ ਉਹਦਾ ਕੋਈ ਦੂਸਰਾ ਹੱਲ ਕੋਈ ਨਹੀਂ ਹੋਏਗਾ।
ਜੀ।
ਇਸ ਕਰਕੇ ਜਿੱਥੋਂ ਤੱਕ ਮੈਂ ਮਹਿਸੂਸ ਕਰਦਾ ਜੰਗ ਨਹੀਂ ਲੱਗੇਗੀ। ਲੇਕਿਨ ਸਾਡੇ ਜਿਹੜੇ ਸੋਸ਼ਲ ਮੀਡੀਆ ਵਾਲੇ ਆ, ਅਰੁਣ ਗੋਸਵਾਮੀ ਵਰਗੇ, ਉਹਨਾਂ ਨੇ ਜੰਗ ਛੇੜ ਹੀ ਦਿੱਤੀ, ਉਹਨਾਂ ਸਾਡੇ ਰਫੇਲ ਭੇਜ ਦਿੱਤੇ, ਉਹ ਲਾਹੌਰ ਤੋਂ ਅਗਲੇ ਪਾਸੇ ਭੇਜਤੇ ਉਹਨਾਂ ਤੇ। ਇਹ ਨਹੀਂ ਹੋਣਾ ਚਾਹੀਦਾ ਯਾਰ। ਹਾਲਾਂਕਿ ਸਾਡੀ ਜਿਹੜੀ ਇੰਟਰਨਲ ਮਿਨਿਸਟਰੀ, ਹੋਮ ਮਿਨਿਸਟਰੀ, ਉਹਨਾਂ ਨੇ ਗੱਲ ਕਹਿ ਦਿੱਤੀ ਹੈ ਵੀ ਭਾਈ ਇਹੋ ਜਿਹੀਆਂ ਖਬਰਾਂ ਪ੍ਰਕਾਸ਼ ਨਾ ਕੀਤੀਆਂ ਜਾਣ ਜਿਹੜੀਆਂ ਸਾਡੀ ਆਰਮੀ ਨੂੰ ਪ੍ਰਭਾਵਿਤ ਕਰਦੀਆਂ ਹੋਣ। ਲੇਕਿਨ ਨਹੀਂ ਕੋਈ ਕਾਰਵਾਈ ਨਹੀਂ ਕੋਈ ਨਹੀਂ ਰੁਕ ਰਿਹਾ। ਕਿਉਂ ਨਹੀਂ ਰੁਕ ਰਿਹਾ? ਉਹਨਾਂ ਨੂੰ ਥਾਪੜਾ ਉਹਨਾਂ ਦਾ, ਜੇ ਕਿਤੇ ਕੋਈ ਹੋਰ ਹੁੰਦਾ ਤਾਂ ਫੜ ਕੇ ਅੰਦਰ ਦਿੱਤੇ ਹੋਣੇ ਸੀ ਅਗਲਿਆਂ ਨੇ। ਇਸ ਕਰਕੇ ਜਿਹੜੀ ਗੱਲ ਤੁਸੀਂ ਕਹਿੰਦੇ ਹੋ ਜੰਗ ਖਾਲੀ ਕਰਤੀ ਆ, ਖਾਲੀ ਅਨਾਉਂਸਮੈਂਟ ਕਰਤੀ ਆ, ਇਹ ਕਿਹੜੇ ਵੇਲੇ ਅਨਾਉਂਸਮੈਂਟ ਨਹੀਂ ਸੀ ਹੋਈ?
ਕਈ ਵਾਰੀ ਸਾਡੀ ਜੰਗ ਦੇ ਉੱਤੇ ਬਕਾਇਦਾ ਤੌਰ ਤੇ ਬਾਰਡਰ ਤੇ ਆਰਮੀ ਆ ਜਾਂਦੀ ਹੈ, ਪੂਰੀ ਤਿਆਰੀ ਹੋ ਜਾਂਦੀ ਹੈ, ਟੈਂਕ ਚਲੇ ਜਾਂਦੇ ਰਹੇ ਨੇ, ਲੇਕਿਨ ਫਿਰ ਸ਼ਾਂਤੀ ਹੋ ਜਾਂਦੀ ਰਹੀ ਹੈ। ਆਹ ਜਿਹੜੀ ਘਟਨਾ ਵਾਪਰੀ ਆ, ਪਾਰਲੀਮੈਂਟ ਤੇ ਅਟੈਕ ਛੋਟਾ ਸੀਗਾ, ਬੰਬੇ ਦਾ ਅਟੈਕ ਛੋਟਾ ਸੀਗਾ, ਅਕਸ਼ਰਧਾਮ ਦਾ ਅਟੈਕ ਛੋਟਾ ਸੀਗਾ, ਇਹ ਸਾਰੇ ਵੱਡੇ ਅਟੈਕ ਸੀ ਉਦੋਂ ਤੋਂ। ਜੇ ਉਦੋਂ ਕੁਛ ਨਹੀਂ ਹੋਇਆ ਤੇ ਹੁਣ ਕੀ ਹੋਊਗਾ? ਇਸ ਕਰਕੇ ਮੈਂ ਨਹੀਂ ਮਹਿਸੂਸ ਕਰਦਾ ਵੀ ਜੰਗ ਦੇ ਵਿੱਚ ਵੇਖੋ, ਜੰਗ ਤੇ ਨਾਸ਼ ਹੁੰਦਾ ਵੀ ਉਹਦਾ ਮਤਲਬ ਨਾਸ਼ ਆ, ਤੁਹਾਡਾ ਵਿਨਾਸ਼ ਹੋਏਗਾ, ਤੁਹਾਡਾ ਨਾਸ਼ ਹੋਏ, ਜੰਗ ਦਾ ਮਤਲਬ ਇਹ ਹੈ। ਕਹਿੰਦਾ ਸੀ ਨਾ, ਜੰਗ ਤੇ ਅਮਨ ਦੀ ਲੜਾਈ ਹੁੰਦੀ ਆ, ਤੇ ਜੰਗ ਕਹਿੰਦਾ ਮੈਂ ਨਾ ਮਾਰਾਂ ਮਰਦਾ ਦਿਸਦੀ ਆਈ ਏ, ਮੁਖ ਤੋਂ ਭੱਜਣ ਵਾਲਾ ਜਿਹਨੇ ਜਿਹਨੇ ਅਲਖ ਬਚਾਈ ਏ। ਤੇ ਅਮਨ ਕਹਿੰਦਾ ਜੰਗ ਵੈਰੀ ਆ, ਇੱਦਾਂ ਕਰਕੇ ਮੈਨੂੰ ਭੁੱਲ ਗਈਆਂ ਲਾਈਨਾਂ ਕੁਛ ਨਹੀਂ, ਬੜਾ ਵਧੀਆ ਕਵਿਤਾ ਹੁੰਦੀ ਸੀ ਇਹਦੇ ਉੱਤੇ। ਇਸ ਕਰਕੇ ਜੋ ਮੇਰੀ ਆਪਣੀ ਥਿੰਕਿੰਗ ਆ, ਜੰਗ ਨਹੀਂ ਹੋਏਗੀ, ਲੇਕਿਨ ਤਣਾਅ ਜ਼ਰੂਰ ਦੋਹੀਂ ਪਾਸੇ ਬਣਿਆ ਰਹੇਗਾ। ਅਜੇ ਤੱਕ ਅਸੀਂ ਇਹ ਨਹੀਂ ਸਾਬਤ ਕਰ ਸਕੇ ਵੀ ਜਿਹੜੇ ਕਾਤਲ ਸੀ ਉਹ ਪਾਕਿਸਤਾਨ ਦੇ ਕਿੱਥੋਂ ਦੇ ਰਹਿਣ ਵਾਲੇ ਸੀ। ਕਸਾਬ ਫੜਿਆ ਗਿਆ, ਅਗਲਾ ਮਿੰਟੋ ਮਿੰਟੀ ਕਸਾਬ ਦੀ ਜਿਹੜੀ ਸੀ ਜਨਮ ਪੱਤਰੀ ਕੱਢ ਕੇ ਬਾਹਰ ਰੱਖਤੀ ਉਹਦੇ ਮਾਂ ਪਿਓ ਦੇ ਬਿਆਨ ਦੇ ਵਾਸਤੇ। ਤੁਹਾਨੂੰ ਇਸ ਗੱਲ ਦਾ ਪਤਾ ਹੋਏਗਾ, ਕਸ਼ਮੀਰ ਦੇ ਵਿੱਚ 22 ਬੱਚੇ ਗੁੰਮ ਹੋ ਗਏ ਸੀ ਅੱਜ ਤੋਂ 2 ਸਾਲ ਪਹਿਲਾਂ, ਜਿਹੜੇ ਮਦਰਸੇ 'ਚ ਪੜ੍ਹਦੇ ਸੀਗੇ। ਉਹਨਾਂ ਦੇ ਮਾਪਿਆਂ ਨੇ ਪ੍ਰੋਟੈਸਟ ਕੀਤੇ ਸੀ ਉੱਥੇ। ਉੱਥੋਂ ਦੇ ਇੱਕ ਆਗੂ ਨੇ ਕਿਹਾ ਸੀ ਸਾਡੇ ਬੱਚੇ ਹੈ ਕਿਤੇ, ਦੱਸੋ ਸਾਨੂੰ ਤੁਸੀਂ। ਫਿਰ ਆ ਕੇ ਆਈਏ ਸਭ ਸਾਹਮਣੇ ਆਈ ਸੀ ਵੀ ਉਹ ਟ੍ਰੇਨਿੰਗ ਤੇ ਗਏ ਨੇ, ਜਲਦੀ ਵਾਪਸ ਆ ਜਾਣਗੇ। ਜਿੱਥੇ ਕੈਂਪ 'ਚ ਰਹਿ ਜਾਂਦੇ ਉੱਥੇ ਬੰਦੇ ਦਾ ਇੰਨਾ ਉਹ ਦਿਮਾਗ ਵਾਸ਼ ਕਰ ਦਿੰਦੇ ਵੀ ਤੁਸੀਂ ਤੇ ਹੁਣ ਅੱਲਾ ਨੂੰ ਪਿਆਰੇ ਹੋ ਗਏ ਜੀ, ਬਸ ਤੁਸੀਂ ਤੇ ਅੱਲਾ ਦਾ ਅੰਗ ਬਣ ਗਏ, ਹੁਣ ਤੁਹਾਡੇ ਸਾਰੇ ਦੁੱਖ ਤੇ ਦੂਰ ਹੋ ਗਏ। ਉਹਨਾਂ ਬੱਚਿਆਂ ਨੂੰ ਮੁੜ ਕੇ ਉੱਥੇ ਟ੍ਰੇਨਿੰਗ ਦੇ ਕੇ ਤੇ ਪੁੱਠੇ ਪਾਸੇ ਭੇਜਦੇ, ਕਦੀ ਅਫਗਾਨਿਸਤਾਨ 'ਚ ਭੇਜਿਓ, ਕਦੀ ਅਮਰੀਕਾ 'ਚ ਭੇਜਿਓ। ਤੁਹਾਡੇ ਸਾਹਮਣੇ ਅਮਰੀਕਾ ਪ੍ਰਭਾਵਿਤ ਨਹੀਂ ਹੋਇਆ ਪਾਕਿਸਤਾਨ ਤੋਂ। ਜਿਹੜੇ ਤਾਲਿਬਾਨ ਪੈਦਾ ਕੀਤੇ ਸੀ ਉਹ ਇਹਨੇ ਕੀਤੇ ਸੀ, ਪਾਕਿਸਤਾਨ ਨੇ ਪੈਦਾ ਕੀਤੇ ਸੀਗੇ, ਮੁਸ਼ੱਰਫ ਨੇ ਪੈਦਾ ਕੀਤੇ ਸੀਗੇ। ਉਦੋਂ ਉਹਨੇ ਕਿਹਾ ਸੀ ਅਸੀਂ ਧਾਰਮਿਕ ਅੱਤਵਾਦ ਪੈਦਾ ਕੀਤਾ ਸੀਗਾ, ਇਹ ਧਰਮੀ ਲੋਕ ਜਿਹੜੇ ਸਾਨੂੰ ਖਰਾਬ ਕਰਦੇ ਸੀ ਇਹਨਾਂ ਨੂੰ ਪਾਸੇ ਕਰਨਾ ਸੀਗਾ। ਲੇਕਿਨ ਮੁੜ ਕੇ ਉਹ ਰਾਜਨੀਤਿਕ ਬਣ ਗਏ, ਅੱਜ ਵੀ ਰਾਜਨੀਤਿਕ ਨੇ। ਅੱਜ 40 ਗਰੁੱਪ ਕੰਮ ਕਰ ਰਹੇ ਉਹਨਾਂ ਦੇ ਉੱਥੇ ਪਾਕਿਸਤਾਨ ਦੇ ਵਿੱਚ। ਇਸ ਕਰਕੇ ਟਰੰਪ ਦੀ ਘੁਰਕੀ ਤੋਂ ਬਾਅਦ ਇਹ ਸਭ ਠੀਕ ਹੋ ਗਿਆ। ਜਿਹੜੀ ਗੱਲ ਤੁਸੀਂ ਕਹਿੰਦੇ ਪਿੰਡ ਖਾਲੀ ਕਰਾ ਦਿਓ, ਪਹਿਲੇ ਦਿਨ ਖਬਰ ਆ ਗਈ ਸੀ ਮਕਬੂਜਾ ਕਸ਼ਮੀਰ ਦੇ ਜਿਹੜੀ ਬਾਰਡਰ ਨਾਲ ਲੱਗਦੇ ਪਿੰਡ ਆਪਣੇ ਖਾਲੀ ਕਰਾ ਦੇ ਨੇ। ਤੇ ਮੈਨੂੰ ਨਹੀਂ ਉਮੀਦ ਕਿਸੇ ਖਾਲੀ ਕਰੇ ਕੋਈ। ਅਕਾਲੀ ਸਰਕਾਰ ਸੀਗੀ ਉਦੋਂ, ਜੰਗ ਦਾ ਪੈ ਗਿਆ ਰੌਲਾ, ਬਾਰਡਰ ਤੇ ਆਰਮੀ ਆ ਗਈ, ਪਿੰਡਾਂ ਦੇ ਲੋਕ ਕਹਿੰਦੇ ਅਸੀਂ ਨਹੀਂ ਖਾਲੀ ਕਰਦੇ, ਮਰਾਂਗੇ ਤੇ ਮਰਨਾ ਮਾਰ ਦੇਣਾ, ਕੋਈ ਗੱਲ ਨਹੀਂ, ਅਸੀਂ ਜਾਈਏ ਕਿੱਥੇ ਹੁਣ।
ਅੱਗੇ ਭਾਜੀ ਲੋਕਾਂ ਕੋਲੋਂ ਹਵੇਲੀਆਂ ਹੁੰਦੀਆਂ ਸੀ ਵੱਡੀਆਂ ਵੱਡੀਆਂ, ਲੋਕੀ ਰਿਸ਼ਤੇਦਾਰ ਸੰਭਾਲਦੇ ਸੀਗੇ, ਹੁਣ ਕਿਸੇ ਕੋਲ ਜਗ੍ਹਾ ਨਹੀਂ ਹੈਗੀ ਸੰਭਾਲਣ ਵਾਸਤੇ। ਇਸ ਕਰਕੇ ਲੋਕ ਕਹਿੰਦੇ ਇੱਥੇ ਮਰੋ ਖਪੋ ਜੋ ਮਰਜ਼ੀ ਆ ਤੇ ਇੱਥੇ ਹੀ ਰਹੀਏ। ਤੇ ਮੈਨੂੰ ਨਹੀਂ ਉਮੀਦ ਵੀ ਭਾਰਤ ਤੇ ਇੰਡੀਆ ਦੀ ਕੋਈ ਪਾਕਿਸਤਾਨ ਦੀ ਜੰਗ ਲੱਗੂਗੀ। ਜੇ ਜੰਗ ਲੱਗੂਗੀ ਤੇ ਐਤਕੀ ਫਿਰ ਤੁਹਾਨੂੰ ਮੈਂ ਵੀ ਦੱਸ ਦਿਆਂ, ਤਹਿਸ ਨਹਿਸ ਦੋਹੀਂ ਪਾਸੇ ਜਾਊਗੀ, ਇੱਕ ਪਾਸੇ ਗੱਲ ਲੱਗ ਜਾਊਗੀ ਜਿਹੜੀ ਲੱਗਣੀ ਹੈ ਜੀ।
ਭੱਟੀ ਸਾਹਿਬ, ਆਪਾਂ ਗੱਲ ਕਰਦੇ ਹਾਂ ਪੰਜਾਬ ਦੇ ਵਿੱਚ ਨਸ਼ਿਆਂ ਨੂੰ ਲੈ ਕੇ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ। ਪੰਜਾਬ ਦੇ ਡੀਜੀਪੀ ਪੁਲਿਸ ਮੁਖੀ ਜਿਹੜੇ ਆ ਗੌਰਵ ਯਾਦਵ, ਉਹਨਾਂ ਨੇ 31 ਮਈ ਤੱਕ ਇੱਕ ਡੈਡਲਾਈਨ ਦਿੱਤੀ ਆ ਸਾਰੇ ਐਸਐਸਪੀਜ਼ ਨੂੰ ਤੇ ਕਮਿਸ਼ਨਰ ਆਫ ਪੁਲਿਸ ਨੂੰ ਵੀ ਤੁਸੀਂ ਇੱਕ ਲਿਸਟ ਬਣਾ ਲਓ, 31 ਮਈ ਤੱਕ ਨਸ਼ਿਆਂ ਦਾ ਆਪਾਂ ਪੰਜਾਬ ਚੋਂ ਖਾਤਮਾ ਕਰਨਾ। ਠੀਕ ਹੈ, ਵਧੀਆ ਤਹੱਈਆ ਕੀਤਾ, ਸਰਕਾਰ ਵਧੀਆ ਕੰਮ ਵੀ ਕਰ ਰਹੀ ਹੈ, ਪਰ ਇਹ ਜਿਹੜਾ ਹੁਣ ਇੱਕ ਡੈਡਲਾਈਨ ਮਿੱਥ ਲਈ ਗਈ ਹੈ ਭੱਟੀ ਸਾਹਿਬ, ਕੀ ਉਦੋਂ ਤੱਕ ਇਹ ਸਾਰਾ ਕੁਝ ਕਾਬੂ ਕਰ ਲਿਆ ਜਾਊਗਾ ਜੀ?
ਐਤਕੀ ਸ਼ਰਾਬ ਦਾ ਰੈਵਨਿਊ 11,020 ਕਰੋੜ ਰੁਪਏ ਦਾ ਡੈਥ ਹੈਗਾ ਜਿਹੜਾ ਅਸੀਂ ਇਕੱਠਾ ਕਰਨਾ। ਹੁਣ ਜੇ ਉਹਦੀ ਵਿਕਰੀ ਦੀ ਗੱਲ ਕਰ ਲਈਏ ਤੇ ਇਸ ਵੇਲੇ ਜਿਹੜੀ ਸਾਡੀ ਵਿਕਰੀ ਆ 1,06,000 ਲੱਖ ਕਰੋੜ ਦੀ ਹੋ ਗਈ। ਜੇ ਇੰਨੀ ਸਾਡੀ ਹੋ ਗਈ ਆ ਤੇ ਬਾਕੀ ਦੱਸੋ ਕੀ ਰਹਿ ਗਿਆ? 1900 ਜਦੋਂ 65 66 ਸੀ ਸਾਡੀ, ਉਦੋਂ ਵਿਕਰੀ ਸਿਰਫ ਤੇ ਸਿਰਫ 6 ਕਰੋੜ ਦੀ ਸੀਗੀ ਸ਼ਰਾਬ ਦੀ, ਸਿਰਫ 6 ਕਰੋੜ ਦੀ। ਲੇਕਿਨ ਵੱਧਦੀ ਵੱਧਦੀ ਅੱਜ ਦੀ ਡੇਟ ਦੇ ਵਿੱਚ ਜਿਹੜੀ ਪਿਛਲੇ 5 ਸਾਲ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਨਾ, ਉਹਦੇ ਪੂਰੇ ਸਾਲ ਦੇ ਵਿੱਚ ਜਿਹੜੀ ਆ 28,002 ਕਰੋੜ ਦੀ ਵਿਕਰੀ ਸੀ। ਇਸ ਸਰਕਾਰ ਦੇ ਵਿੱਚ ਤਿੰਨਾਂ ਮਹੀਨਿਆਂ ਦੇ ਵਿੱਚ 28,442 ਕਰੋੜ ਦੀ ਵਿਕਰੀ ਹੈ। ਅੱਗੇ ਤੁਸੀਂ ਤਿੰਨਾਂ ਸਾਲਾਂ ਦੇ ਵਿੱਚ ਬਾਅਦ, ਹੁਣ ਤਿੰਨਾਂ ਸਾਲਾਂ 'ਚ ਜੇ ਇਹ ਹੋ ਗਈ ਤੇ ਇਹਦਾ ਮਤਲਬ ਇਹਦੀ ਐਵਰੇਜ ਕਿੱਥੇ ਜਾਊਗੀ? ਇਸ ਵੇਲੇ 25.16% ਦੀ ਐਵਰੇਜ ਆ ਰਹੀ ਹੈ। ਜਿਹੜੀ ਪਿਛਲੇ ਸਾਲ ਦੀ ਸੀ ਉਹ 15.34 ਸੀਗੀ। 2012 ਤੋਂ ਲੈ ਕੇ 17 ਤੱਕ ਸਾਡੀ ਜਿਹੜੀ ਹੈਗੀ ਸੀ 21,294 ਸੀ ਪੰਜਾਂ ਸਾਲਾਂ ਦੇ ਵਿੱਚ, ਉਹਦੀ 11.66 ਜਿਹੜੀ ਸੀ ਪਰਸੈਂਟ ਹੈਗੀ ਸੀ ਇਹਦੀ ਗਿਣਤੀ। 2007 ਤੋਂ ਲੈ ਕੇ 2012 ਤੱਕ 10,808 ਕਰੋੜ ਸੀਗੀ, ਇਹਦੀ ਹੈਗੀ ਸੀ 5.92% ਸੀਗੀ। ਤੇ 2002 ਤੋਂ ਲੈ ਕੇ 2007 ਤੱਕ 7326, ਮਤਲਬ 4.1% ਬਣਦੀ ਸੀ। ਹੁਣ ਤੁਸੀਂ ਆਪ ਹਿਸਾਬ ਲਾ ਲਓ ਵੀ ਤਿੰਨਾਂ ਮਹੀਨਿਆਂ ਦੇ ਵਿੱਚ ਸ਼ਰਾਬ ਸਾਡੀ ਇੰਨੀ ਜਿਹੜੀ ਵਰਤੀ ਗਈ, ਇੰਨੀ ਪੀਤੀ ਗਈ ਹੈ।
3 ਸਾਲਾਂ ਦੇ ਵਿੱਚ, ਸੌਰੀ, ਤੇ ਕਿੱਥੇ ਗੱਲ ਜਾਂਦੀ ਹੈ? ਯੁੱਧ ਨਸ਼ਿਆਂ ਵਿਰੁੱਧ। ਪਹਿਲੀ ਗੱਲ ਤੇ ਸਰਕਾਰ ਇਹ ਜਵਾਬ ਦੇ ਦੇ ਵੀ ਇੱਕ ਜਿਹੜੀ ਸ਼ਰਾਬ ਉਹਨੂੰ ਇਹ ਨਸ਼ਾ ਨਹੀਂ ਸਮਝਦੇ, ਜਾਂ ਉਹ ਸਰਕਾਰੀ ਠੇਕੇ ਤੋਂ ਮਿਲਦੀ ਆ ਤੇ ਇਸ ਕਰਕੇ ਸ਼ਰਾਬ, ਇਸ ਕਰਕੇ ਉਹ ਨਸ਼ਾ ਨਹੀਂ ਗੀ। ਸੰਨ 2005 ਕੇ 6 ਦੀ ਗੱਲ ਆ ਮੇਰੇ ਖਿਆਲ 'ਚ, ਮੇਰੇ ਅੰਦਾਜ਼ਾ ਹੈ, ਜਸਟਿਸ ਜੈਨ ਹੁੰਦੇ ਸੀ ਹਾਈ ਕੋਰਟ ਦੇ, ਉਹਨਾਂ ਨੇ ਸਾਰੇ ਸੈਸ਼ਨ ਜੱਜ ਇਕੱਠੇ ਕੀਤੇ, ਜੱਜ ਇਕੱਠੇ, ਕਹਿੰਦੇ ਯਾਰ ਆਪਾਂ ਲੋਕਾਂ ਨੂੰ ਟੁੱਟੇ ਰਹਿੰਦੇ ਆ, ਆਪਾਂ ਵੀ ਨਸ਼ਿਆਂ ਦੇ ਵਿਰੁੱਧ ਮੁਹਿੰਮ ਛੇੜੀਏ। ਉਹਨਾਂ ਪੂਰੇ ਪੰਜਾਬ 'ਚ ਆਲ ਜਿਹੜੇ ਸਾਡੇ ਹੈਗੇ ਸੀਗੇ ਸੈਸ਼ਨ ਜੱਜ ਨੂੰ ਆਰਡਰ ਕਰ ਦਿੱਤੇ ਵੀ ਤੁਸੀਂ ਲੋਕਾਂ ਨੂੰ ਮਿਲੋ, ਸੈਮੀਨਾਰ ਕਰੋ, ਉਹਨਾਂ ਨੂੰ ਜਾਣਕਾਰੀ ਦਿਓ ਵੀ ਨਸ਼ੇ ਕਿੰਨੇ ਮਾੜੇ ਹੁੰਦੇ ਆ, ਪਰ ਲੋਕਾਂ ਨੂੰ ਪ੍ਰਿਪੇਅਰ ਕਰੀਏ ਵੀ ਨਸ਼ੇ ਨਹੀਂ ਕਰਨੇ ਆਪਾਂ। ਅੰਮ੍ਰਿਤਸਰ ਆ ਕੇ ਗਵਰਨਮੈਂਟ ਕਾਲਜ ਦੇ ਵਿੱਚ ਉਹਨਾਂ ਪ੍ਰੈਸ ਕੀਤੀ ਇੱਥੇ, ਉਹਨਾਂ ਆਪਣੀ ਅੱਧਾ ਘੰਟਾ ਗੱਲ ਲਾ ਕੇ ਦੱਸੀ ਤੇ ਮੈਂ ਇੱਕੋ ਹੀ ਸਵਾਲ ਪੁੱਛਿਆ ਸੀ ਉਹਨਾਂ ਨੂੰ। ਮੈਂ ਕਿਹਾ ਜਸਟਿਸ ਸਾਹਿਬ, ਜੈਨ ਸਾਹਿਬ, ਤੁਸੀਂ ਬਹੁਤ ਸਿਆਣੇ ਹੋ ਤੇ ਮੈਨੂੰ ਸੁਣੋ ਇਸ ਗੱਲ ਦੀ ਖੁਸ਼ੀ ਆ ਕਿ ਪਹਿਲੀ ਵਾਰੀ ਜੁਡੀਸ਼ਰੀ ਜਿਹੜੀ ਆ ਲੋਕ ਭਲਾਈ ਦੇ ਕੰਮਾਂ ਵਾਸਤੇ ਆਈ ਹੈ। ਨਹੀਂ ਤੇ ਮੈਂ ਕਿਹਾ ਜੱਜ ਬਹਿ ਕੇ ਉੱਥੇ ਹਮੇਸ਼ਾ ਹੀ ਕਿਸੇ ਨੂੰ ਬਰੀ ਕਰਤਾ, ਕਿਸੇ ਨੂੰ ਸਜ਼ਾ ਸੁਣਾਤੀ, ਕਿਸੇ ਦੇ ਸਰਾਪ ਲੈ ਲਿਆ, ਕਿਸੇ ਨੂੰ ਕੁਛ ਲੈ ਲਿਆ, ਏਦਾਂ ਕਰਦੇ। ਪਹਿਲੀ ਵਾਰੀ ਤੁਸੀਂ ਭਲਾਈ ਦੇ ਕੰਮ ਵਾਸਤੇ ਆ ਗਏ ਹੋ, ਤੁਸੀਂ ਵਧਾਈ ਦੇ ਪਾਤਰ ਹੋ। ਪਰ ਮੈਂ ਕਿਹਾ ਚੀਫ ਜਸਟਿਸ ਸਾਹਿਬ ਮੈਨੂੰ ਇੱਕ ਗੱਲ ਦੱਸ ਦਿਓ ਕਿ ਸ਼ਰਾਬ ਨੂੰ ਬੰਦ ਕਰਾਉਣ ਵਾਸਤੇ ਵੀ ਕੋਈ ਮੋਰਚਾ ਲਾਓਗੇ ਇਹੋ ਜਿਹਾ? 15 ਸੈਕਿੰਡ ਉਸ ਜੱਜ ਦੇ ਕੋਲੇ ਕੋਈ ਜਵਾਬ ਨਹੀਂ ਸੀ। 15 ਸੈਕਿੰਡਾਂ ਬਾਅਦ ਉਹਨੇ ਕਿਹਾ ਸੀ, ਸਰਦਾਰ ਜੀ ਮੈਂ ਤੁਹਾਡੇ ਸਵਾਲ ਦਾ ਜਵਾਬ ਹੁਣ ਨਹੀਂ ਦੇ ਸਕਦਾ। ਮੈਂ ਕਿਹਾ ਜੀ ਅੱਜ ਤੋਂ 6 ਮਹੀਨੇ ਬਾਅਦ ਉਸ ਜਵਾਬ ਦੀ ਕੋਈ ਵੁੱਕਤ ਨਹੀਂ ਰਹਿ ਜਾਣੀ ਕਿ ਤੁਸੀਂ ਰਿਟਾਇਰ ਹੋ ਜਾਣਾ ਵਾ ਤੇ ਫਿਰ ਜੋ ਮਰਜ਼ੀ ਕਹੀ ਜੋ, ਫਿਰ ਕਿਸੇ ਬੌਦਰ ਨਹੀਂ ਕਰਨਾ। ਜਵਾਬ ਅੱਜ ਚਾਹੀਦਾ ਸੀ ਵੀ ਤੁਸੀਂ ਸ਼ੁਰੂ ਕਰੋਗੇ ਇਹ ਮੁਹਿੰਮ? ਕੋਈ ਜਵਾਬ ਨਹੀਂ ਸੀ ਉਹਨਾਂ ਕੋਲ। ਇਸ ਕਰਕੇ ਉਹਨੂੰ ਪਤਾ ਵੀ ਜੇ ਇਹਦੇ ਤੇ ਮੈਂ ਕਿਹਾ ਬੰਦ ਕਰਾਵਾਂਗਾ ਤਾਂ ਸਰਕਾਰੀ ਨਸ਼ਾ ਵਾ, ਸਰਕਾਰ ਆਪ ਵੇਚਦੀ ਹੈ। ਹੁਣ ਯੁੱਧ ਨਸ਼ਾ ਵਿਰੁੱਧ ਤੁਸੀਂ ਜੋ ਮਰਜ਼ੀ ਕਰ ਲਓ, 31 ਮਾਰਚ ਤੱਕ ਮੈਂ ਤੁਹਾਨੂੰ ਦੱਸ ਦਿਆਂ,
31 ਮਈ।
31 ਮਈ ਤੱਕ ਜੋ ਮਰਜ਼ੀ ਕਰ ਲਓ, 31 ਮਈ ਤੱਕ ਤੁਸੀਂ, 31 ਮਈ ਤੋਂ ਬਾਅਦ ਜਿਹੜਾ ਬੰਦਾ ਫੜਿਆ ਜਾਊਗਾ ਉਹਦਾ ਬਾਹਰੋਂ ਬਾਹਰ ਸੌਦਾ ਹੋਇਆ ਕਰੂਗਾ। ਜਾਂ ਆਇਆ ਤੇ ਕੀ ਲਿਆ, ਚੱਲਿਆ ਤੇ ਕੀ ਦੇ ਚੱਲਿਆ, ਬਾਹਰੋਂ ਬਾਹਰ ਹੋ ਗਏ। ਹੁਣ ਪਰਚਾ ਕਿਉਂ ਦੇਣਗੇ ਪੁਲਿਸ ਵਾਲੇ? ਪੁਲਿਸ ਵਾਲਿਆਂ ਦੇ ਵਿੱਚ ਕਾਲੀਆਂ ਭੇਡਾਂ ਦੀ ਕੋਈ ਘਾਟ ਨਹੀਂ ਹੈਗੀ, ਮੈਂ ਦਾਅਵੇ ਨਾਲ ਕਹਿ ਸਕਦਾ। ਗਵਰਨਰ ਬੈਠਾ, ਚੀਫ ਸੈਕਟਰੀ ਬੈਠਾ, ਡੀਜੀਪੀ ਬੈਠਾ ਸਟੇਜ ਦੇ ਉੱਤੇ, ਤਿੰਨਾਂ ਦੇ ਸਾਹਮਣੇ ਮੈਂ ਮਾਈਕ 'ਚ ਇੰਨੀ ਗੱਲ ਕਹੀ ਸੀ, ਮੈਂ ਕਿਹਾ ਡੀਜੀਪੀ ਸਾਹਿਬ ਤੁਹਾਡੇ ਵਰਗਾ ਸ਼ਰੀਫ ਬੰਦਾ ਕੋਈ ਨਹੀਂ, ਤੁਸੀਂ ਇਮਾਨਦਾਰ ਹੋ, ਕਿਉਂ ਤੁਸੀਂ ਅੰਮ੍ਰਿਤਸਰ ਦੇ ਏਐਸਪੀ ਰਹੇ ਹੋ।
ਤੁਹਾਨੂੰ ਮੈਂ ਜਾਤੀ ਤੌਰ ਤੇ ਉਦੋਂ ਤੋਂ ਜਾਣਦਾ ਵੀ ਤੁਸੀਂ ਕਿਹੋ ਜਿਹੇ ਵਿਅਕਤੀ ਹੋ, ਤੁਹਾਡਾ ਸੁਭਾਅ ਕਿੱਦਾਂ ਦਾ, ਲੇਕਿਨ ਕਾਲੀਆਂ ਭੇਡਾਂ ਬਹੁਤ ਜੇ ਜਿਹੜੀਆਂ ਤੁਹਾਡੇ ਕੰਮ 'ਚ ਅੜਚਣ ਪਾ ਰਹੀਆਂ। ਕਹਿੰਦਾ ਨਹੀਂ ਨਹੀਂ, ਮੈਂ ਕਿਹਾ ਹੈਗੀਆਂ ਨੇ, ਪੜਤਾਲ ਕਰ ਲਓ। ਤੇ ਹੁਣ ਉਹ ਆਪ ਮੰਨਦੇ ਇਸ ਗੱਲ ਨੂੰ, ਕਾਲੀਆਂ ਭੇਡਾਂ ਹੈਗੀਆਂ ਨੇ। ਪਹਿਲਾਂ ਕਾਲੀਆਂ ਭੇਡਾਂ ਨੂੰ ਲਾਂਭੇ ਕਰਨਾ ਪਊਗਾ ਜੇ ਨਸ਼ੇ ਬੰਦ ਕਰਨੇ ਆ ਤੇ, ਨਹੀਂ ਤੇ ਜਿਨ੍ਹਾਂ ਨੇ ਆਪਣੇ ਘਰ ਭਰਨੇ ਆ, ਤੁਸੀਂ 31 ਮਈ ਛੱਡ ਕੇ ਤੁਸੀਂ 31 ਦਸੰਬਰ ਵੀ ਦੇ ਦਿਓ ਡੇਟ, ਤਾਂ ਵੀ ਕੁਛ ਹੋਣ ਵਾਲਾ ਨਹੀਂ ਜੀ।
ਪਰ ਪੱਟੀ ਸਾਹਿਬ, ਤੁਸੀਂ ਗੱਲ ਕੀਤੀ 31 ਮਈ ਦੀ, ਇਹ ਆਪਾਂ ਇਹ ਤੋਂ ਪਹਿਲਾਂ ਵੀ ਤਰੀਕ ਦਿੱਤੀ ਸੀ ਇੱਕ ਵਾਰੀ, ਸ਼ਾਇਦ 15 ਅਗਸਤ ਸੀਗੀ ਕਿ 26 ਜਨਵਰੀ ਦਾ ਵੀ ਇੱਕ ਵਾਰੀ ਕਿਹਾ।
ਉਹ ਸਾਡੇ ਇੱਕ ਹੈਗੇ ਨੇ, ਉਹ ਟਮਾਟਰ ਸਾਹਿਬ ਮੰਤਰੀ ਹੈਗੇ, ਟਮਾਟਰ ਸਾਹਿਬ ਜਾਣਦੇ ਹੋਣਗੇ ਸ਼ਾਇਦ। ਟਮਾਟਰ ਸਾਹਿਬ ਕਹਿੰਦੇ ਸੀ ਪਿਛਲੇ 31 ਮਈ ਦੀ ਗੱਲ ਕੀ, ਮੁੜ ਕੇ 31 ਅਗਸਤ ਦੀ ਗੱਲ ਕਰਤੀ, ਮੁੜ ਕੇ 31 ਦਸੰਬਰ ਦੀ ਗੱਲ ਕਰਤੀ, ਹੁਣ ਫਿਰ 31 ਮਈ ਆ ਗਈ ਹੈ। ਉਹ ਟਮਾਟਰ ਸਾਹਿਬ ਦੇ ਬਿਆਨ ਸੀਗੇ ਜੀ।
ਪੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ, ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ।